ਘਰ ਆਣ ਕੇ ਬਦਮਾਸ਼ੀਆਂ ਕਰਨ ਡਏ ਓ, ਕੀ ਚਪੇੜਾਂ ਮਾਰਨ ਡਏ ਓ, ਇਹ ਕੀ ਤਰੀਕਾ?
ਪ੍ਰੇਮ ਨੂੰ ਫੋਨ ਕਰ।
ਇੱਕ ਮਿੰਟ, ਇੱਕ ਮਿੰਟ, ਬਦਮਾਸ਼ੀਆਂ ਕਰਨ ਡਏ ਆ ਘਰ ਆਣ ਕੇ। ਇੱਕ ਮਿੰਟ, ਪਿੱਛੇ ਪਿੱਛੇ ਛੱਡ, ਇੱਕ ਮਿੰਟ। ਉਹ ਛੱਡੋ, ਇੱਕ ਮਿੰਟ, ਆ ਚਪੇੜਾਂ ਮਾਰ ਕੇ ਗਈ ਐ, ਠੀਕ ਹੈ। ਇਹ ਮੁੜ ਕੇ ਹੋਰ ਨਹੀਂ ਕੋਈ ਗੱਲ, ਇਹ ਗੱਲ ਹੋਣ ਡਈ ਜੇ, ਠੀਕ ਹੈ। ਇਹ ਬਦਮਾਸ਼ੀਆਂ ਕਰਨ ਡਏ ਨੇ ਪੂਰੀਆਂ ਤੇ ਇਹਨਾਂ ਇਹ ਬੇਫਾਲਤੂ ਚਪੇੜ ਮਾਰੀ ਗਈ ਹੈ ਮੇਰੇ ਮੂੰਹ ਤੇ, ਠੀਕ ਹੈ। ਇਹ ਵੇਖ ਲਓ, ਠੀਕ ਹੈ, ਠੀਕ ਹੈ। ਇਹਨਾਂ ਨੂੰ ਕੋਈ ਗੱਲ ਮਾੜੀ ਨਹੀਂ ਕਹੀ, ਅੱਗੋਂ ਕਹਿੰਦੇ ਲੜ ਕੇ ਵੇਖ ਲਓ। ਇਹ ਤੇ ਬਦਤਮੀਜ਼ੀ ਨੇ ਇਹਨਾਂ ਦੀ।
ਇੱਥੇ ਬਦਮਾਸ਼ੀ ਨਹੀਂ ਚੱਲਣੀ ਹੈ।
ਇਹ ਆਪਾਂ ਨਾ ਕਿਸੇ ਨੂੰ ਕਹੀਦਾ ਤੇ ਨਾ ਸੁਣੀਦਾ।
ਉਧਰ ਹੋ ਤੂੰ ਵੀ ਉਧਰ।
ਉਹ ਆ ਜਾ, ਨਜਾਇਜ਼ ਮਾਰਿਆ, ਨਜਾਇਜ਼, ਨਜਾਇਜ਼ ਮਾਰਿਆ ਜੇ। ਆ ਨਜਾਇਜ਼ ਮਾਰਿਆ ਜੇ, ਆ ਨਜਾਇਜ਼, ਆ ਨਜਾਇਜ਼ ਮਾਰਿਆ ਜੇ, ਆ ਨਜਾਇਜ਼ ਮਾਰਿਆ ਜੇ।
ਫੋਨ ਕੰਪਲੇਂਟ ਦੇ ਇਹਨਾਂ ਦੀ।
ਆ ਨਜਾਇਜ਼ ਮਾਰਿਆ। ਇੱਕ ਤੇ ਚਪੇੜ ਮਾਰੀ ਆ, ਇੱਕ ਤੇ ਚਪੇੜ ਮਾਰੀ। ਓ ਮੁੰਡੇ, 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 ਤੂੰ ਗਿਆ ਈ ਓ। ਆ ਜੇ ਨਜਾਇਜ਼ ਮਾਰਿਆ, ਆ ਜੇ ਨਜਾਇਜ਼ ਮਾਰਿਆ।
ਮੇਰਾ ਨਾਂ ਜੀ, ਮੈਂ ਰਿਟਾਇਰ ਫੌਜੀ ਹਾਂ, ਪ੍ਰੇਮ ਸਿੰਘ ਮੇਰਾ ਨਾਮ ਆ। ਗੱਲ ਉਹ ਦਿਨ ਮੈਂ ਇੱਥੇ ਆਪਣੇ ਗੁਆਂਢ 'ਚ ਅੱਜ ਤੱਕ ਨਹੀਂ ਹੁੰਦਾ, ਠੀਕ ਹੈ ਜੀ। ਮੈਂ ਇਹਨਾਂ ਨੂੰ, ਮੈਨੂੰ ਮਿਲਦੇ ਆ, ਸੱਤ ਸੱਤ ਕਰੀਦੀ ਆ ਵੀ ਹਾਂ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹਨਾਂ ਦੇ ਤੱਕ ਰਿਸ਼ਤੇਦਾਰਾਂ ਨੂੰ ਮੈਂ ਇਹ ਕਿਹਾ ਵਾ, ਸਤਿ ਸ੍ਰੀ ਅਕਾਲ ਬੁਲਾਈ ਦੀ ਆ, ਕਿਸੇ ਨਾਲ ਅੱਜ ਤੱਕ ਵੈਰ ਨਹੀਂ ਹੋਈ, ਕੁਛ ਨਹੀਂ ਹੋਇਆ। ਉਦਣ ਜਿਹੜੀ ਗੱਲ ਹੋਈ ਆ, ਉਦਣ ਵੀ ਇਹ ਮਾਵਾਂ ਧੀਆਂ ਉੱਥੇ ਬਾਹਰ ਖੜੀਆਂ ਸੀ। ਇਹਨਾਂ ਨੂੰ ਮੈਂ ਇੱਕ ਹੀ ਗਈ, ਮੈਂ ਸਤਿ ਸ੍ਰੀ ਅਕਾਲ ਬੁਲਾ ਕੇ ਫਿਰ ਮੈਂ ਗਿਆ। ਜਿੱਦਾਂ ਮੈਂ ਨਿਕਲਿਆ ਕਿਤੇ ਮੁੰਡਾ ਮੇਰਾ ਬਾਹਰ ਖੜਾ ਸੀ ਉਸ ਟਾਈਮ ਤੇ, ਤੇ ਇਹ ਮਾਵਾਂ ਧੀਆਂ ਕਹਿਣ ਲੱਗ ਪਏ, ਕਹਿੰਦੇ ਫੌਜੀ ਤੇ ਕਰੈਕ ਆ। ਤੇ ਮੇਰੇ ਬੇਟੇ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਆਂਟੀ ਤੁਸੀਂ ਇੱਦਾਂ ਕਿਉਂ ਕਹਿਣ ਡਏ ਫੌਜੀ ਕਰੈਕ ਆ? ਉਹ ਆਈ ਆ ਉਹਦੀ ਕੁੜੀ, ਉਹਨੇ ਆਣ ਕੇ ਥੱਪੜ ਮਾਰਤਾ ਤੇ ਬਸ ਮੈਂ ਤਾਂ ਨਿਕਲ ਗਿਆ ਬਾਜ਼ਾਰ ਵਾਸਤੇ। ਮੈਨੂੰ ਕਰੀਬ 3 ਜਾਂ 4 ਮਿੰਟ ਬਾਅਦ ਕਾਲ ਆ ਗਈ ਮੁੰਡੇ ਦੀ, ਕਹਿੰਦਾ ਪਾਪਾ ਆਹ ਗੱਲ ਹੋ ਗਈ। ਮੈਂ ਜਿੱਦਾਂ ਆਇਆ ਇੱਥੇ ਘਰੇ, ਮੈਂ ਹਾਲੇ ਗੱਡੀ ਖੜੀ ਕੀਤੀ ਆ, ਇਹਨਾਂ ਮੈਨੂੰ ਧੂਹ ਕੇ ਅੰਦਰ ਕੀਤਾ ਵਾ। ਇਹਨਾਂ ਦਾ ਪੂਰਾ ਪਰਿਵਾਰ ਇੱਥੇ ਜਿੰਨੇ ਹੀ ਖੜੇ ਸੀ, ਉਹ ਮੈਨੂੰ ਅੰਦਰ ਲੈ ਕੇ ਚਲ ਗਏ ਆ। ਇਹਨਾਂ ਨੇ ਮੇਰੇ ਹੱਥ ਚੁੱਕਿਆ ਸਾਰਿਆਂ ਨੇ, ਠੀਕ ਹੈ ਜੀ। ਮੈਂ ਕੁਛ ਨਹੀਂ ਕੀਤਾ, ਮੈਂ ਇਹਨਾਂ ਨੂੰ ਸਿਰਫ ਇਹ ਪੁੱਛਣ ਡਿਆ ਵੀ ਕੀ ਹੋਇਆ ਕੀ, ਇਹ ਦੱਸੋ ਤੇ ਗੱਲ ਕੀ ਆ। ਮੈਂ ਤੇ ਇਹਨਾਂ ਨੂੰ ਪੁੱਛਣ ਡਿਆ, ਮੈਨੂੰ ਆਏ ਸਿੱਧਾ ਇਹਨਾਂ ਨੇ ਮੈਨੂੰ ਗੱਡੀ 'ਚੋਂ ਮੈਂ ਜਿੱਦਾਂ ਉਤਰਿਆ, ਮੈਨੂੰ ਅੰਦਰ ਲੈ ਗਏ ਬਸ। ਨਹੀਂ, ਆਪਾਂ ਉਹ ਕਾਲ ਕੀਤੀ ਸੀ ਆਪਾਂ ਉਸ ਤੋਂ ਬਾਅਦ, ਮੈਂ ਨਹੀਂ ਕੀਤੀ, ਮੇਰੀ ਵਾਈਫ ਨੇ, ਮੇਰੇ ਬੱਚੇ ਨੇ ਕਾਲ ਕੀਤੀ ਆ ਮੈਨੂੰ। ਇਹਨਾਂ ਨੂੰ ਮੈਂ ਸਿਰਫ ਇਹ ਪੁੱਛਣ ਡਿਆ ਵੀ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਆ, ਕਿਉਂਕਿ ਮੇਰੇ ਤੇ ਇਹਨਾਂ ਨਾਲ ਕੋਈ ਹੈ ਨਹੀਂ ਝਗੜਾ। ਮੈਂ ਇੱਥੇ ਮੁਹੱਲੇ ਦੇ ਵਿੱਚ ਸਾਰਿਆਂ ਨੂੰ ਬੁਲਾਉਣਾ ਇੱਕ ਦੂਜੇ ਨੂੰ। ਇਹ ਪਤਾ ਨਹੀਂ ਫਿਰ ਉੱਥੇ ਉਹ ਲੈ ਗਏ ਆ, ਕਹਿੰਦੇ ਤੇਰਾ ਉਹ ਕਰਾਉਣਾ, ਪਰਚੇ ਉਹ ਕਰਾਉਣੇ ਆ। ਪੁਲਿਸ ਆਈ ਆ, ਇਹਨਾਂ ਨੇ ਕਿਤੇ ਕਾਲ ਕੀਤੀ ਉੱਥੇ ਚੰਡੀਗੜ੍ਹ, ਚੰਡੀਗੜ੍ਹੋਂ ਫਿਰ ਇੱਥੇ ਇਹਨਾਂ ਨੇ ਕਾਲ ਕੀਤੀ ਆ। ਬਸ ਇਹ ਉਸ ਤੋਂ ਬਾਅਦ ਮੈਨੂੰ ਇਹ ਉਹੀ ਪੁਲਿਸ ਜਿਹੜੀ ਆਈ ਸੀ, ਉਹ ਮੈਨੂੰ ਉੱਥੇ ਲੈ ਕੇ ਚਲੇ ਗਏ ਥਾਣੇ। ਹਾਂ ਜੀ, ਮੇਰੇ ਵੱਲੋਂ ਕੰਪਲੇਂਟ ਆ, ਮੈਨੂੰ ਹੀ ਲੈ ਗਏ ਆ।
ਉੱਥੇ ਗਏ, ਉੱਥੇ ਕਹਿੰਦੇ ਮੁਲਾਜ਼ਾ ਕਰਾਉਣਾ, ਉਹ ਮੈਨੂੰ ਹਸਪੀਟਲ ਲੈ ਗਏ, ਉੱਥੇ ਕੋਈ ਨਹੀਂ ਆ, ਨਾ ਮੇਰੇ ਬਲੱਡ ਟੈਸਟ ਹੋਏ, ਨਾ ਕੁਛ ਹੋਇਆ। ਉੱਥੇ ਡਾਕਟਰ ਨੇ ਵੀ ਉੱਦਾਂ ਲਿਖਤਾ ਵਾ। ਆ ਫਿਰ ਇਹਨਾਂ ਨੇ ਦਿੱਤੀ ਆ ਉਸ ਤੋਂ ਬਾਅਦ।
ਤੁਹਾਡੀ ਵਾਈਫ ਨੇ?
ਹਾਂਜੀ, ਇਹਨਾਂ ਨੇ ਦਰਖਾਸਤ ਦਿੱਤੀ ਆ, ਪਰ ਉਸ ਤੋਂ ਬਾਅਦ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋਈ, ਕਿਉਂਕਿ ਇਹਨਾਂ ਨੂੰ ਹੋਣਾ ਚਾਹੀਦਾ ਸੀ ਵੀ ਉਹ ਪੁਲਿਸ ਵਾਲਿਆਂ ਨੂੰ ਇਹ ਚਾਹੀਦਾ ਸੀ ਵੀ ਉੱਥੇ ਥਾਣੇ 'ਚ ਬੁਲਾਉਣ ਇਹਨਾਂ ਨੂੰ। ਇਹ ਕਦੀ ਕਹਿੰਦੇ ਆ ਵੀ ਅੱਜ ਉੱਥੇ ਉਹਦੀ ਡਿਊਟੀ ਉੱਥੇ ਲੱਗੀ ਆ, ਆ 15 ਅਗਸਤ ਆ ਗਏ, 2 ਦਿਨ ਇਹ ਉੱਥੇ ਚਲ ਗਏ ਆ, ਉਸ ਤੋਂ ਬਾਅਦ ਕਹਿੰਦੇ ਆ ਰੱਖੜੀ ਆ ਗਈ ਆ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਵੀਡੀਓ ਦੇ ਵਿੱਚ
ਉਤੋਂ ਸਾਨੂੰ ਡੇ ਕਰਨ ਵੀ ਆਪਾਂ ਇਹਨਾਂ ਨੂੰ ਪਾੜਨਾ ਵਾ, ਇਹਨਾਂ ਕੋਲ ਮਾਫੀਆਂ ਮੰਗਵਾਉਣੀਆਂ ਵਾ, ਆਪਾਂ ਇਹ ਕਰਨਾ ਜੇ। ਮੈਂ ਆਰਮੀ ਦੇ ਵਿੱਚੋਂ ਰਿਟਾਇਰ ਆਇਆ ਵਾਂ, ਮੈਂ ਕੋਈ ਕਾਰਵਾਈ ਨਹੀਂ ਕਰਦਾ, ਮੈਨੂੰ ਨਾ ਸਾਨੂੰ ਇਹ ਪਤਾ ਹੁੰਦਾ ਇਸ ਚੀਜ਼ਾਂ ਦਾ, ਨਾ ਆਪਾਂ ਕੋਈ ਕਾਰਵਾਈ ਕਰਨ ਡਿਆ, ਮੈਂ ਕੋਈ ਹਾਲੇ ਤੱਕ ਨਹੀਂ ਕੀਤੀ। ਪਰ ਇਹਨਾਂ ਨੂੰ ਇਹ ਚਾਹੀਦਾ ਸੀ ਵੀ ਘੱਟੋ ਘੱਟ ਇਹ ਤਾਂ ਹੋਏ, ਪੁਲਿਸ ਨੂੰ ਇਹ ਤਾਂ ਚਾਹੀਦਾ ਵੀ ਚਲੋ ਠੀਕ ਆ ਮੁਲਾਜ਼ਮ ਆ, ਅੱਗੋਂ ਮੈਂ ਵੀ ਆਰਮੀ ਵਾਲਾ ਵਾਂ, ਚਲੋ ਰਿਟਾਇਰ ਆਇਆ ਫਿਰ ਵੀ ਆਰਮੀ ਵਾਲਾ ਹੀ ਆ। ਇਹਨਾਂ ਨੂੰ ਇਹ ਤਾਂ ਘੱਟੋ ਘੱਟ ਚਾਹੀਦਾ ਸੀ ਕਿ ਉਹਨੂੰ ਬੁਲਾ ਕੇ ਉੱਥੇ ਥਾਣੇ ਸਾਡੇ ਸਾਹਮਣੇ ਪੇਸ਼ ਕਰਦੇ।
ਹਸਬੈਂਡ ਨੇ ਪ੍ਰੇਮ ਸਿੰਘ ਜੀ, ਤੇ ਇਹ ਰਿਟਾਇਰ ਆਏ ਨੇ, ਫੌਜੀ ਰਿਟਾਇਰ ਆਏ ਨੇ। ਤੇ ਸਾਡਾ ਤਾਂ ਘਰ ਦਾ ਕੰਮ ਚੱਲਦਾ ਪਿਆ ਸੀਗਾ, ਸਾਰੇ ਮਿਸਤਰੀ ਵੀ ਲੱਗੇ, ਰਾਜ ਮਿਸਤਰੀ ਲੱਗਾ ਹੈ, ਲੱਕੜ ਮਿਸਤਰੀ ਲੱਗਾ ਹੈ। ਅਸੀਂ ਤਾਂ ਘਰ ਦਾ ਕੰਮ ਕਰਵਾਉਂਦੇ ਪਏ ਹਾਂ। ਤੇ ਸ਼ਾਮ ਦੇ ਟਾਈਮ ਨਾ ਇਹਨਾਂ ਨੂੰ ਮਤਲਬ ਮੁੰਡਿਆਂ ਨੇ ਬੋਲਿਆ ਵੀ ਅੰਕਲ ਜੀ, ਸਾਡਾ ਇੱਥੋਂ ਸਮਾਨ ਥੁੜਦਾ ਆ, ਸਾਨੂੰ ਲੈ ਕੇ ਮਾਰਕੀਟ ਜਾਣਾ। ਇਹਨਾਂ ਨੇ ਗੱਡੀ ਕੱਢੀ ਆ ਬਾਹਰ, ਤੇ ਗੱਡੀ ਇਹਦੇ ਤਾਂ ਸਾਡੇ ਗੇਟ ਦੇ ਅੰਦਰ ਹੀ ਸੀਗੀ ਥੋੜ੍ਹੀ ਜਿਹੀ। ਤਾਂ ਮੈਂ ਤੇ ਮੇਰੀ ਬੇਟੀ ਵੀ ਬਾਹਰ ਖੜ੍ਹੇ ਹਾਂ, ਤਾਂ ਇਹਨਾਂ ਦੀ ਲੜਕੀ ਆਈ ਆ ਗੱਡੀ 'ਤੇ, ਉਹਨੇ ਗੱਡੀ ਨੂੰ ਪਤਾ ਨਹੀਂ ਟਰਨ ਕਰਨਾ ਜਾਂ ਕੁਛ ਕਰਨਾ, ਉਹਨੇ ਦੋ ਵਾਰੀ ਹਾਰਨ ਦਿੱਤਾ। ਅਸੀਂ ਇਹਦੇ ਪਾਪਾ ਨੇ ਨਹੀਂ ਗੌਲੀ ਗੱਲ, ਉਹ ਗੱਡੀ ਕੱਢਣ ਡਏ ਸੀਗੇ, ਉਹਨੇ ਨਹੀਂ ਗੌਲੀ ਤੇ ਇਹਨਾਂ ਨੇ ਇਹ ਨਾ ਮਤਲਬ ਕਿ ਗੱਡੀ ਲੈ ਕੇ ਚਲੇ ਗਏ। ਤੇ ਬਾਅਦ ਵਿੱਚ ਇਹ ਨਾ ਆਹ ਜਿਹੜੇ ਕੁਲਵਿੰਦਰ ਕੌਰ ਭੈਣ ਜੀ ਤੇ ਕਹਿੰਦੇ ਕਿ ਇਹ ਫੌਜੀ ਜਿਹੜਾ ਨਾ ਇਹ ਕਿਰਾਇਆ ਕਾ ਪੂਰਾ ਕਿਰਾਇਆ ਕਾ। ਤੇ ਮੇਰਾ ਬੇਟਾ ਵੀ ਖੜ੍ਹਾ ਸੀਗਾ, ਤੇ ਕਹਿੰਦੇ ਕਿ ਉਹਨਾਂ ਨੇ ਮੇਰੇ ਬੇਟੇ ਨੇ ਬੋਲਿਆ ਕਿ ਆਂਟੀ ਜੀ, ਵੀ ਇਸ ਤਰ੍ਹਾਂ ਤੁਸੀਂ ਮੇਰੇ ਪਾਪਾ ਨੂੰ ਥੋੜ੍ਹੀ ਨਾ ਬੋਲ ਸਕਦੇ ਹੋ। ਤੇ ਇਹ ਜਿਹੜੀ ਉਹ ਕੁੜੀ ਗੱਡੀ 'ਚ ਉਹਨੇ ਟਰਨ ਕੀਤੀ ਗੱਡੀ, ਗੱਡੀ ਉੱਥੇ ਲਾ ਕੇ ਤੇ ਉਹ ਅੰਦਰ ਆਈ। ਅੰਦਰ ਆਣ ਕੇ ਤੇ ਕਹਿੰਦੀ ਮੈਂ ਤੇਰੇ ਚਪੇੜ, ਬੜੀ ਜ਼ੋਰ ਦੀ ਇੱਕ ਚਪੇੜ ਮਾਰੀ, ਇੱਕ ਹੋਰ ਮਾਰੀ। ਫਿਰ ਕਹਿੰਦੀ ਕਿ ਤੈਨੂੰ ਹੁਣ ਮੈਂ ਦੱਸਦੀ ਹਾਂ ਕਿ ਤੇਰੀ ਆ ਜਿਹੜੀ ਜਵਾਨੀ ਜਿਹੀ ਚੜ੍ਹਨ ਡਈ ਆ ਨਾ, ਤੇ ਮੈਂ ਹੁਣ ਕਹਿੰਦੀ ਤੇਰੀ 2 ਸੈਕਿੰਡ ਲਾਉਂਦੀ ਇਹਨੂੰ, ਤੇਰੀ ਜਵਾਨੀ ਜਿਹੀ ਜਿਹੜੀ ਬੜੀ ਚੜ੍ਹਨ ਡਈ। ਤੇ ਉਹ ਇਹਨੇ ਕਿਹਾ, ਮੇਰੇ ਬੇਟੇ ਨੇ ਕਿਹਾ ਕਿ ਮੈਂ ਤੁਹਾਨੂੰ ਗਲਤ ਕੀ ਬੋਲਿਆ? ਫਿਰ ਇਹ ਸਾਡੇ ਘਰ ਤੋਂ ਨੀਚੇ ਉਤਰ ਗਈ ਆ। ਫਿਰ ਇਹਨਾਂ ਦੇ ਉਹ ਜਿਹੜੇ ਸੀਗੇ ਦੋਨੇ ਭਣੇਵਾਂ ਆ ਤੇ ਅਗਾੜੀ ਭਣੇਵੇਂ ਦਾ ਮੁੰਡਾ ਆ, ਉਹ ਵੀ ਆ ਗਏ ਨੇ। ਇਹਨਾਂ ਨੇ ਫੋਨ ਕਰਕੇ ਸੱਦ ਲਏ, ਉਹ ਵੀ ਆ ਗਏ ਆ। ਉਹ ਕਹਿੰਦਾ ਵੀ ਬਾਹਰ ਆ, ਵੀਡੀਓ ਵਿੱਚ ਦੇਖਿਓ, ਕਹਿੰਦਾ ਸਿੱਧਾ ਹੀ ਆਣ ਕੇ ਕਹਿੰਦਾ ਬਾਹਰ ਆ ਬਾਹਰ। ਤੇ ਉਹ ਇਹਨੇ ਮੇਰੇ ਬੇਟੇ ਨੇ ਸਾਰਾ ਕੁਝ ਬੋਲਿਆ ਵੀ ਸਾਡੇ ਨਾਲ ਤੁਸੀਂ ਗਲਤ ਕੀਤਾ, ਸਾਡੇ ਨਾਲ ਬਦਮਾਸ਼ੀ ਪੂਰੀ ਕਰਨ ਡਏ ਹੋ, ਅਸੀਂ ਤੁਹਾਨੂੰ ਕੁਛ ਨਹੀਂ ਮਾੜਾ ਨਹੀਂ ਚੰਗਾ ਨਹੀਂ ਕਦੀ ਕੁਛ ਕਿਹਾ।
ਪੁਲਿਸ ਨੂੰ ਕੋਈ
ਕੰਪਲੇਨ ਕੀਤੀ ਸੀਗੀ ਮੈਂ। ਉਸੇ ਟਾਈਮ ਮੇਰੇ ਬੇਟੇ ਨੇ ਮੈਨੂੰ ਨੈੱਟ ਤੋਂ ਹੀ ਮੈਨੂੰ ਫੋਨ ਨੰਬਰ ਕੱਢ ਕੇ ਦਿੱਤਾ, ਮੈਂ ਉੱਤੇ ਕੰਪਲੇਨ ਕੀਤੀ। ਉਸ ਤਰ੍ਹਾਂ ਉਹਨਾਂ ਨੇ ਮੈਨੂੰ ਮਤਲਬ ਦੱਸਿਆ ਵੀ ਆਹ ਫੋਨ 'ਤੇ ਕਰੋ, ਆਹ ਫੋਨ 'ਤੇ ਕਰੋ। ਕਰਦਿਆਂ ਕਰਦਿਆਂ ਸਾਡੀ ਇੱਥੇ ਸਦਰ ਥਾਣੇ ਸ਼ਾਇਦ ਆਈ ਨਹੀਂ ਅਤੇ ਇੱਥੇ ਸਾਡੀ ਗੱਲ ਹੋਈ ਅਤੇ ਇਹ ਉਹ ਮਤਲਬ ਅਜੇ ਆਏ ਨਹੀਂ ਸੀਗੇ। ਇਹ ਤੋਂ ਪਹਿਲਾਂ ਹੀ ਮੇਰੇ ਹਸਬੈਂਡ ਆ ਗਏ ਨੇ ਗੱਡੀ ਲੈ ਕੇ। ਜੇ ਗਏ ਸੀਗੇ ਅਤੇ ਵਾਪਿਸ ਆ ਗਏ ਨੇ। ਅਸੀਂ ਫੋਨ ਕਰ ਦਿੱਤਾ ਵੀ ਸਾਨੂੰ ਇਹਨਾਂ ਦੀ ਕੁੜੀ ਨੇ ਮਾਰਿਆ, ਮੇਰੇ ਬੇਟੇ ਨੇ, ਅਤੇ ਉਹ ਇਹ ਆਏ ਨੇ, ਅਜੇ ਗੱਡੀ 'ਚੋਂ ਉਤਰੇ ਨੇ ਅਤੇ ਇਹਨਾਂ ਨੇ ਇੱਥੇ ਹੀ ਧੂ ਧੂ ਕੇ ਇੱਥੇ ਮਾਰਿਆ। ਪਹਿਲੇ ਗੱਡੀ 'ਚੋਂ ਲਾਹ ਕੇ ਇੱਥੇ ਮਾਰਿਆ, ਇੱਥੇ ਮਾਰ ਕੇ ਫਿਰ ਆਪਣੇ ਘਰੇ ਧੂਹ ਕੇ ਲੈ ਗਏ। ਅਤੇ ਇਹਨਾਂ ਮੁੜ ਕੇ ਦਾਤਰ ਅਤੇ ਉਹ ਲੈ ਆਏ, ਉਹ ਗੰਡਾਸੀਆਂ ਲੈ ਆਏ, ਉਹ ਸਾਡੇ 'ਤੇ ਵਾਰ ਕੀਤੇ। ਮੇਰਾ ਬੇਟਾ ਘਰੋਂ ਬਾਹਰ ਨਹੀਂ ਗਿਆ, ਗੇਟ ਬੰਦ ਕਰ ਲੈਂਦਾ ਸੀ। ਜਦੋਂ ਉਹਦੇ 'ਤੇ ਵਾਰ ਕਰਨ ਆਉਂਦੇ ਸੀ, ਮੇਰਾ ਬੇਟਾ ਗੇਟ ਬੰਦ ਕਰ ਲੈਂਦਾ।
ਪੁਲਿਸ ਨੇ ਕੋਈ ਕਾਰਵਾਈ?
ਕੋਈ ਕਾਰਵਾਈ, ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ। ਜਿੱਥੇ ਵੀ ਅਸੀਂ ਜਾਂਦੇ ਹਾਂ, ਉੱਥੇ ਸਾਡੀਆਂ ਗੱਲਾਂ ਜਿਹੜੀਆਂ ਇਹ ਲੀਕ ਆਊਟ ਹੋ ਕੇ ਇਹਨਾਂ ਦੇ ਕੋਲ ਪਹਿਲੇ ਆਉਂਦੀਆਂ ਆ। ਸਾਡੀ ਕੋਈ ਸੁਣਵਾਈ ਨਹੀਂ ਹੋਈ।
ਗੱਲ ਕੁਛ ਨਹੀਂ ਹੋਈ, ਨਹੀਂ ਗੱਲ ਹੋਈ, ਬਸ ਗੱਡੀ ਤੋਂ ਹੋਈ ਆ, ਮਾੜੀ ਮੋੜੀ ਜਿਹੀ ਗੱਲ ਹੋਈ ਆ। ਉਹ ਤੋਂ 12 ਘੰਟੇ ਬਾਅਦ ਆ ਕੇ ਸਾਡੇ ਘਰ ਪੈ ਗਏ ਤਿੰਨੇ ਚਾਰ ਜਣੇ। ਗੱਲ ਕੋਈ ਨਹੀਂ।
ਗੱਡੀ ਲਾਉਣ ਤੋਂ ਹੀ ਪਾਰਕ
ਨਹੀਂ, ਗੱਡੀ ਮੋੜਨ ਤੋਂ। ਉਹਨਾਂ ਦੀ ਗੱਡੀ ਲੱਗੀ, ਅਸੀਂ ਗੱਡੀ ਦਾ ਮੂੰਹ ਮੋੜਨਾ ਸੀ, ਵੀ ਅਸੀਂ ਉੱਧਰ ਨੂੰ ਜਾਣਾ ਸੀ।
ਇੱਕ ਮਿੰਟ ਸਰ, ਬੰਦ ਕਰਿਓ ਜਰਾ, ਦੁਬਾਰਾ ਕਰੋ। ਉਹ ਤੁਸੀਂ ਆ ਹਾਂਜੀ, ਕੀ ਨਾਮ ਹੈ?
ਕੁਲਵਿੰਦਰ ਕੌਰ ਜੀ।
ਅੱਛਾ ਕੁਲਵਿੰਦਰ ਜੀ, ਕੀ ਮਾਮਲਾ ਕੀ ਹੋਇਆ ਸੀ ਜਿਹੜੀ ਤੁਹਾਡੀ ਵੀਡੀਓ ਇੱਕ ਵਾਇਰਲ ਹੋ ਰਹੀ ਆ?
ਹਾਂਜੀ।
ਕਿ ਤੁਹਾਡੇ ਤੇ ਆਰੋਪ ਲਾਏ ਜਾ ਰਹੇ ਨੇ ਫੌਜੀ ਕੋਲ, ਸਾਬਕਾ ਫੌਜੀ ਵੱਲੋਂ ਕਿ ਮੇਰੇ ਨਾਲ ਮਾਰ ਕੁਟਾਈ ਕੀਤੀ। ਕੀ ਸੱਚਾਈ ਹੈ, ਕੀ ਗੱਲ ਹੋਈ?
ਸੱਚਾਈ ਇਹ ਜੀ, ਉਹਨਾਂ ਦੀ ਗੱਡੀ ਲੱਗੀ ਸਾਡੇ ਬੂਹੇ ਗਾੜੀ ਤੇ ਮੇਰੀ ਬੇਟੀ ਆਈ ਤੇ ਉੱਧਰੋਂ ਮੈਂ ਵੀ ਡਿਊਟੀ ਤੋਂ ਆ ਗਈ। ਅਸੀਂ ਗੱਡੀ ਦਾ ਮੂੰਹ ਮੋੜਨਾ ਸੀ ਤੇ ਜਿਹੜਾ ਫੌਜੀ ਸੀ ਗੱਡੀ ਦੇ ਵਿੱਚ ਸੀਗਾ ਤੇ ਆਪਣੀ ਘਰਵਾਲੀ ਨਾਲ ਗਲਤ ਹਰਕਤਾਂ ਕਰਨ ਡਿਆ ਸੀ। ਮੈਂ ਕਿਹਾ ਫੌਜੀ ਸਾਹਿਬ ਵੀ ਥੋੜ੍ਹਾ ਜਿਹਾ ਗੱਡੀ ਪਿਛਾਂਹ ਕਰ ਲਓ। ਗੁੱਡੀਆਂ ਨੇ ਚਾਰ ਵਾਰਾਂ ਹਾਰਨ ਵੀ ਦਿੱਤਾ, ਉਹਨੇ ਗੱਡੀ ਨਹੀਂ ਪਰਾਂ ਕੀਤੀ। ਮੈਂ ਕਿਹਾ ਇਹ ਜਿਹੜੀਆਂ ਗਲਤ ਹਰਕਤਾਂ ਕਰਨ ਡੇ, ਤੁਸੀਂ ਆਪਣੇ ਅੰਦਰ ਜਾ ਕਰੋ, ਬਾਹਰ ਨਹੀਂ ਕਰੀਦੀਆਂ। ਤੇ ਫੌਜੀ ਸਾਹਿਬ ਤੇ ਬੋਲਿਆ ਨਹੀਂ, ਉਹਦਾ ਮੁੰਡਾ ਬੋਲਣ ਲੱਗ ਪਿਆ ਗਲਤ ਮਲਤ ਆ ਕੇ, ਅੰਦਰੋਂ ਨਿਕਲਿਆ ਵਾ। ਜਦੋਂ ਅੰਦਰੋਂ ਨਿਕਲਿਆ ਬੋਲਿਆ ਵਾ ਤੇ ਅਸੀਂ ਉੱਥੇ ਲਾਗੇ ਆ ਗਏ ਤਾਂ ਉਹਨਾਂ ਹਟੋ ਹਟਾਈ ਕਰਤੀ। ਮੈਂ ਆਪਣੇ ਘਰ ਵੜ ਗਈ ਹਾਂ, ਗੁੜੀਆ ਸਹੁਰੇ ਚਲ ਗਈ ਆ ਤੇ ਉਹ ਆਪਣੇ ਘਰ ਚਲ ਗਈ ਆ। ਕੋਈ ਗੱਲਬਾਤ ਨਹੀਂ ਹੋਈ ਉਦੋਂ। ਮੁੜ ਕੇ ਇੱਕ ਘੰਟੇ ਬਾਅਦ ਇਹ ਪੀ ਕੇ ਸ਼ਰਾਬ ਪਿਓ ਪੁੱਤ ਹੀ ਰੱਜ ਕੇ ਨਾਲ ਫੌਜਣ ਤੇ ਸਾਰਾ ਜਣੇ ਸਾਡੇ ਘਰ ਆ ਕੇ, ਦਾਤਰ ਮੁੰਡੇ ਕੋ ਆ, ਫੌਜੀ ਕੋ ਸੋਟਾ ਵਾ, ਤੇ ਮੇਰੇ ਘਰ ਆ ਕੇ ਇਹਨਾਂ ਨੇ ਬੂਹਾ ਖੜਕਾ ਕੇ, ਬੂਹਾ ਖੁੱਲ੍ਹ ਗਿਆ ਵਾ, ਹਵੜਾ ਲੱਗਾ ਸੀ, ਤੇ ਆ ਕੇ ਮੇਰੇ ਇਹਨਾਂ ਹਮਲਾ ਕੀਤਾ ਮੇਰੇ ਘਰ ਵਿੱਚ ਆ ਕੇ। ਮੁੜ ਕੇ ਮਹੱਲੇ ਵਾਲੇ ਆਏ ਸਾਰੇ ਤੇ ਉਹਨਾਂ ਚੀਓ ਵੱਟ ਪਿਆ, ਮਹੱਲੇ ਵਾਲੇ ਆਏ ਆ, ਉਹਨਾਂ ਵੇਖਿਆ ਫੌਜਣ ਹੁੰਦਿਆਂ ਭੱਜੀ ਆ ਤੇ ਮੁੰਡਾ ਵੀ ਭੱਜ ਗਿਆ। ਮੇਰੀਆਂ ਵੀਡੀਓ ਬਣਾਉਂਦਾ ਰਿਹਾ ਮੇਰੇ ਘਰ ਵਿੱਚ ਖਲੋ ਕੇ ਹੀ। ਮੁੜ ਕੇ ਕੋਠੇ ਚੜ੍ਹ ਗਿਆ ਵਾ। ਫੌਜੀ ਜ਼ਿਆਦਾ ਰੱਜਿਆ ਸੀ, ਹੋਰ ਕੋ ਭੱਜਿਆ ਨਹੀਂ ਗਿਆ। ਮਹੱਲੇ ਵਾਲੇ ਨੇ ਆ ਕੇ ਵੇਖਿਆ, ਫੌਜੀ ਮੇਰੇ ਘਰੇ ਬੈਠਾ ਰਿਹਾ। ਮੁੜ ਕੇ ਨਹਾ ਕੇ ਕੱਢਿਆ, ਸ਼ਰਾਬੀ ਹਾਲਤ 'ਚ ਰੱਜਿਆ ਪਿਆ। ਮੁੜ ਕੇ 112 'ਤੇ ਫੋਨ ਕੀਤਾ, ਇਹਨਾਂ ਨੇ ਆਪੇ ਕੀਤਾ, ਇਹਨਾਂ ਦੇ ਬੇਟੇ ਨੇ। ਪੁਲਿਸ ਆਈ, ਉਹਨਾਂ ਨੇ ਵੇਖਿਆ ਕਿ ਫੌਜੀ ਸ਼ਰਾਬ ਨਾਲ ਰੱਜਿਆ, ਮੁੰਡਾ ਵੀ ਰੱਜਿਆ ਸੀ। ਮੁੰਡਾ ਕੋਠੇ ਚੜ੍ਹ ਕੇ ਉਂਝ ਹੀ ਚੀਕਾਂ ਮਾਰੀ ਗਿਆ ਵਾ ਤੇ ਮੇਰੀਆਂ ਵੀਡੀਓ ਬਣਾਈ ਗਿਆ ਵਾ। ਮੇਰੇ ਘਰ ਵਿੱਚ ਵੀਡੀਓ ਬਣੀਆਂ ਵਾ, ਜਿਹੜੀਆਂ ਗਲਤ ਵੀਡੀਓ ਦਿੱਤੀਆਂ।
ਇਕੱਲੇ ਰਹਿੰਦੇ ਹੋ ਤੁਸੀਂ?
ਹਾਂਜੀ, ਇਕੱਲੇ ਰਹਿੰਦੇ। ਮੇਰੀਆਂ ਬੇਟੀਆਂ
ਤਿੰਨ ਜਣੇ, ਇੱਕ ਔਰਤ ਤਿੰਨ ਜਣੇ ਦਾ ਮੁਕਾਬਲਾ ਕਰ ਸਕਦੀ?
ਤਿੰਨ ਜਾਣੇ ਆਏ ਮੇਰੇ ਘਰ, ਮੇਰੇ ਸੱਟਾਂ ਮਾਰੀਆਂ ਵਾ। ਮੇਰੀਆਂ ਜਦੋਂ ਸੱਟਾਂ ਮੇਰੇ ਜ਼ਿਆਦੀਆਂ ਵੱਜੀਆਂ, ਮੁੜ ਕੇ ਮੈਨੂੰ ਹੌਸਪੀਟਲ ਵੀ ਖੜਿਆ ਵਾ ਮੇਰੇ ਭੈਣ ਭਰਾਵਾਂ ਨੇ, ਮਹੱਲੇ ਵਾਲਿਆਂ ਨੇ, ਤੇ ਮੇਰਾ ਮੈਡੀਕਲ ਜਿਹੜਾ ਵਾ ਉਹ ਥਾਣੇ ਪਿਆ ਹੋਇਆ ਵਾ।
ਤੇ ਮੈਨੂੰ ਰਾਜੀਨਾਮੇ ਬਾਰੇ ਦਬਾਅ ਪਾਉਂਦੇ ਰਹੇ ਆ, ਧਮਕੀਆਂ ਵੀ ਦਵਾਉਂਦੇ ਆ, ਪਰ ਮੈਂ ਲਾਰਾ ਲੱਪਾ ਲਾਈ ਕਿ ਅੱਜ ਕਰ ਲਾਂਗੇ ਰਾਜੀਨਾਮਾ, ਕੱਲ੍ਹ ਕਰ ਲਾਂਗੇ। ਸਾਨੂੰ ਆਪਣੇ ਅਫਸਰਾਂ 'ਤੇ ਭਰੋਸਾ ਵਾ ਵੀ ਜੋ ਕਰਨਗੇ ਸਹੀ ਕਰਨਗੇ।
ਕਾਰ ਲਾਉਣ ਤੋਂ ਮੈਡਮ ਸਾਡੇ ਏਐਸਆਈ ਤੇ ਕੁਲਵਿੰਦਰ ਕੌਰ ਲੱਗੇ ਆ, ਉਹਨਾਂ ਦੇ ਨਾਲ ਹੀ ਫੌਜੀ ਪ੍ਰੇਮ ਸਿੰਘ ਦਾ ਘਰ ਆ ਤੇ ਕਾਰ ਲਾਉਣ ਤੋਂ ਝਗੜਾ ਹੋਇਆ ਇਹਨਾਂ ਦਾ। ਇਹਦੇ ਸੰਬੰਧੀ ਇਹਨਾਂ ਦੀ ਐਮਐਲਆਰ ਤੇ ਆਈਆਂ ਸਾਡੇ ਕੋਲ। ਉਹਦੇ ਸੰਬੰਧੀ ਅਸੀਂ ਤੇ ਤਸਦੀਕ ਕਰਕੇ ਇੱਕ ਤੇ ਪ੍ਰੀਵੈਂਟਿਵ ਐਕਸ਼ਨ ਕਰ ਰਹੇ ਹਾਂ, ਨੰਬਰ 2 ਤੇ ਜੋ ਕਾਨੂੰਨੀ ਕਾਰਵਾਈ ਇਹਨਾਂ ਦੀ ਬਣਦੀ ਕਰ ਰਹੇ ਹਾਂ। ਵੀਡੀਓ ਸਾਡੇ ਅਜੇ ਤੱਕ ਸਾਡੇ ਕਿਸੇ ਨੇ ਪੇਸ਼ ਨਹੀਂ ਕੀਤੀਆਂ, ਬਟ ਸੋਸ਼ਲ ਮੀਡੀਆ ਰਾਹੀਂ ਤੇ ਦੇਖਿਆ ਗਿਆ ਵਾ, ਉਹਨੂੰ ਤੇ ਵਾਚ ਕੇ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਹੋਵੇ ਬਣਦੀ ਹੋਈ ਕਰਾਂਗੇ।